ਸਤਿ ਸ੍ਰੀ ਅਕਾਲ। ਆਓ ਸੁਣਦੇ ਹਾਂ ਕੁਲਵੰਤ ਸਿੰਘ ਵਿਰਕ ਜੀ ਦੀ ਲਿਖੀ ਹੋਈ ਕਹਾਣੀ ਦੋ ਆਨੇ ਦਾ ਘਾਹ। ਸ਼ਹਿਰ ਦੀ ਕਮੇਟੀ ਦੇ ਪ੍ਰਧਾਨ ਸਰਦਾਰ ਬੂਟਾ ਸਿੰਘ ਆਪਣੀ ਕੋਠੀ ਦੇ ਸਾਹਮਣੇ ਪਲਾਟ ਵਿੱਚ ਕੁਰਸੀ ਤੇ ਬੈਠੇ ਸਨ। ਉਹਨਾਂ ਦੀ ਮੇਜ਼ ਦੇ ਦੁਆਲੇ ਪੰਜ ਸੱਤ ਖਾਲੀ ਕੁਰਸੀਆਂ ਪਈਆਂ ਸਨ। ਉਹ ਹਰ ਰੋਜ਼ ਸ਼ਾਮ ਨੂੰ ਇਸ ਤਰ੍ਹਾਂ ਖੁੱਲ੍ਹੀ ਹਵਾ ਵਿੱਚ ਬੈਠਦੇ ਤੇ ਪਲੋ-ਪਲੀ ਇਹ ਕੁਰਸੀਆਂ ਉਹਨਾਂ ਨਾਲ ਗੱਲਬਾਤ ਕਰਨ ਆਏ ਲੋਕਾਂ ਨਾਲ ਭਰ ਜਾਂਦੀਆਂ। ਕਮੇਟੀ ਦੇ ਪ੍ਰਧਾਨ ਹੋਣ ਤੋਂ ਬਿਨਾਂ ਉਹ ਜ਼ਿਲ੍ਹੇ ਦੇ ਉੱਘੇ ਵਕੀਲ ਵੀ ਸਨ। ਸੂਬੇ ਦੀ ਰਾਜਨੀਤੀ ਵਿੱਚ ਉਹਨਾਂ ਦਾ ਚੋਖਾ ਭਾਗ ਸੀ। ਇਸ ਲਈ ਉਹਨਾਂ ਕੋਲ ਕਈ ਤਰ੍ਹਾਂ ਦੇ ਲੋਕ ਆਉਂਦੇ, ਮਦਦ ਮੰਗਣ ਵਾਲੇ, ਸਲਾਹਾਂ ਲੈਣ ਵਾਲੇ, ਇੱਧਰ-ਉੱਧਰ ਦੀਆਂ ਗੱਲਾਂ ਦੱਸਣ ਵਾਲੇ ਤੇ ਕੁਝ ਉਹਨਾਂ ਦੇ ਜਿਗਰੀ ਦੋਸਤ ਕੇਵਲ ਗੱਲਾਂ ਬਾਤਾਂ ਕਰਨ ਲਈ ਹੀ, ਤੇ ਇਸ ਤਰ੍ਹਾਂ ਕੋਠੀ ਵਿੱਚ ਚੋਖੀ ਰੌਣਕ ਲੱਗੀ ਰਹਿੰਦੀ। ਅੰਦਰੋਂ ਆਉਂਦੀਆਂ ਜਾਂਦੀਆਂ ਫਲ ਫਰੂਟ ਤੇ ਚਾਹ ਪਾਣੀ ਦੀਆਂ ਟਰੇਆਂ ਇਹ ਦੱਸਦੀਆਂ ਸਨ ਕਿ ਇਹਨਾਂ ਘਰ ਆਏ ਪ੍ਰਾਹੁਣਿਆਂ ਦਾ ਆਦਰ ਮਾਣ ਕਰਨ ਦੀ ਤਾਂ ਇੱਛਾ ਵੀ ਸੀ ਤੇ ਯੋਗਤਾ ਵੀ। ਅਸਲ ਵਿੱਚ ਸਰਦਾਰ ਬੂਟਾ ਸਿੰਘ ਬੜੇ ਖੁੱਲ੍ਹੇ ਦਿਲ ਦਾ ਮਾਲਕ ਸੀ। ਉਸ ਦੇ ਚੀਨੀ ਦੇ ਭਾਂਡੇ, ਸੋਫਾ ਸੈੱਟ, ਗਲੀਚੇ ਲੋਕਾਂ ਦੇ ਘਰ ਜਾ ਕੇ ਟੁੱਟਦੇ ਖਰਾਬ ਹੁੰਦੇ ਰਹਿੰਦੇ। ਉਸ ਦੇ ਭਰੇ ਹੋਏ ਸੰਦੂਕਾਂ ਵਿੱਚੋਂ ਆਂਢੀ ਗੁਆਂਢੀ ਰਜ਼ਾਈਆਂ, ਖੇਸ, ਚਾਦਰਾਂ ਤੇ ਸਰ੍ਹਾਣੇ ਮੰਗ ਕੇ ਲੈ ਜਾਂਦੇ। ਬਾਹਰੋਂ ਪਿੰਡਾਂ ਵਿੱਚੋਂ ਆਏ ਹੋਏ ਉਸ ਦੇ ਜਾਣੂ ਲੋਕ ਉਸ ਦੇ ਘਰੋਂ ਬਿਨਾਂ ਸੰਗ ਝਿਜਕਦੇ ਰੋਟੀਆਂ ਖਾਂਦੇ ਤੇ ਪਏ ਰਹਿੰਦੇ, ਕਿਉਂਕਿ ਉਹ ਜਾਣਦੇ ਸਨ ਕਿ ਦਰਿਆ ਦਿਲ ਬੂਟਾ ਸਿੰਘ ਦੇ ਭਰੇ ਹੋਏ ਘਰ ਵਿੱਚ ਉਹਨਾਂ ਦੇ ਦੋ ਚਾਰ ਦਿਨ ਰੋਟੀਆਂ ਖਾਣ ਨਾਲ ਕੋਈ ਫਰਕ ਨਹੀਂ ਸੀ ਪੈਂਦਾ। ਬੂਟਾ ਸਿੰਘ ਸਦਾ ਇੰਨਾ ਸੌਖਾ ਨਹੀਂ ਰਿਹਾ ਸੀ। ਉਸ ਦਾ ਪਿਤਾ ਇੱਕ ਛੋਟਾ ਜਿਹਾ ਜ਼ਿਮੀਂਦਾਰ ਸੀ। ਨਿੱਕੇ ਹੁੰਦੇ ਬੂਟਾ ਸਿੰਘ ਦੇ ਪੜ੍ਹਨ ਦੇ ਨਾਲ-ਨਾਲ ਹਾਲੀਆਂ ਨੂੰ ਰੋਟੀਆਂ ਅਪੜਾਈਆਂ, ਪੱਠੇ ਵੱਢੇ ਤੇ ਕੁਤਰੇ ਤੇ ਵਾੜਾਂ ਕਰਨ ਤੇ ਵੱਟਾਂ ਬਣਾਉਣ ਵਿੱਚ ਸਹਾਇਤਾ ਦਿੱਤੀ। ਪਰ ਜਿਹੜਾ ਕੰਮ ਉਹਨੀਂ ਦਿਨੀਂ ਬੂਟਾ ਸਿੰਘ ਨੂੰ ਸਭ ਤੋਂ ਵਧੇਰੇ ਪਸੰਦ ਸੀ, ਉਹ ਸੀ ਮੱਝਾਂ ਚਾਰਨਾ। ਇਹਨਾਂ ਨੂੰ ਧਰਤੀ ਨਾਲੋਂ ਘਾਹ ਵੱਢ-ਵੱਢ ਖਾਂਦਿਆਂ ਵੇਖ ਕੇ ਉਸ ਨੂੰ ਬੜਾ ਰਸ ਆਉਂਦਾ। ਹੋਰ ਛੇੜੂਆਂ ਵਾਂਗ ਉਹ ਮੱਝਾਂ ਨੂੰ ਛੱਡ ਕੇ ਭਾਵੇਂ ਨਹੀਂ ਬੈਠਾ ਰਹਿੰਦਾ ਸੀ, ਸਗੋਂ ਉਹਨਾਂ ਦੇ ਅੱਗੇ ਖੜ੍ਹੇ ਹੋ ਕੇ ਨਾਲ-ਨਾਲ ਤੁਰ ਕੇ ਚਾਰਦਾ। ਇੱਕ ਦਿਨ ਉਸ ਦੇ ਪਿਓ ਨੇ ਉਸ ਦੀ ਮਾਂ ਨੂੰ ਕਿਹਾ ਕਿ ਬੂਟਾ ਹੋਰ ਮੁੰਡਿਆਂ ਵਾਂਗ ਨਹੀਂ, ਉਸ ਨੂੰ ਮੱਝੀਂ ਚਾਰਨ ਦਾ ਬੜਾ ਚੰਗਾ ਚੱਜ ਹੈ। ਫਿਰ ਮਾਂ ਦੇ ਮੂੰਹੋਂ ਇਹ ਗੱਲ ਸੁਣ ਕੇ ਬੂਟਾ ਸਿੰਘ ਨੂੰ ਇਸ ਤਰ੍ਹਾਂ ਜਾਪਿਆ ਜਿਸ ਤਰ੍ਹਾਂ ਕਿਸੇ ਕਲਾਕਾਰ ਨੂੰ ਗੋਲਡ ਮੈਡਲ ਮਿਲ ਜਾਂਦਾ ਹੈ। ਚੁਗਦੀਆਂ ਮੱਝੀਂ ਦੇ ਨਾਲ-ਨਾਲ ਟੁਰਨਾ ਉਸ ਦੀ ਆਦਤ ਜਿਹੀ ਹੀ ਨਹੀਂ ਸੀ। ਘਾਹ ਨੂੰ ਦੰਦਾਂ ਵਿੱਚ ਦੱਬ ਕੇ ਜਦ ਉਸ ਦੀਆਂ ਮੱਝੀਂ ਖੁਰਚ-ਖੁਰਚ ਕਰਕੇ ਪੁੱਟਦੀਆਂ ਤਾਂ ਉਸ ਦਾ ਮਨ ਉਛਲ-ਉਛਲ ਪੈਂਦਾ। ਉਹ ਸਾਹਮਣੇ ਖੜ੍ਹਾ ਉਹਨਾਂ ਦੇ ਮੂੰਹ ਵੱਲ ਵੇਖਦਾ ਰਹਿੰਦਾ ਤੇ ਆਵਾਜ਼ ਸੁਣਦਾ ਰਹਿੰਦਾ। ਕਦੀ ਚਰਦਿਆਂ-ਚਰਦਿਆਂ ਜਦੋਂ ਮੱਝੀਂ ਡੂੰਘੇ ਖਾਲਾਂ ਵਿੱਚ, ਜਿਨ੍ਹਾਂ ਦੁਆਲੇ ਉੱਚੀ-ਉੱਚੀ ਭਲ ਚੜ੍ਹੀ ਹੁੰਦੀ, ਵੜ ਜਾਂਦੀਆਂ ਤਾਂ ਵੀ ਉਹ ਕਿਸੇ ਪੱਧਰੇ ਰਾਹ 'ਤੇ ਟੁਰਨ ਦੀ ਥਾਂ ਔਖਾ-ਸੌਖਾ ਹੋ ਕੇ ਉਹਨਾਂ ਦੇ ਨਾਲ ਹੀ ਰਹਿੰਦਾ। ਭਾਵੇਂ ਇਹਨਾਂ ਖਾਲਾਂ ਵਿੱਚੋਂ ਮੱਝਾਂ ਦੇ ਗੁਆਚ ਜਾਣ ਜਾਂ ਕਿਸੇ ਪੈਲੀ ਵਿੱਚ ਪੈ ਜਾਣ ਦਾ ਕੋਈ ਡਰ ਨਹੀਂ ਸੀ ਹੁੰਦਾ। ਚੁਗਦੀਆਂ ਮੱਝਾਂ ਤੋਂ ਦੂਰ ਹੋਣ ਨਾਲ ਉਸ ਦਾ ਸੁਆਦ ਮਾਰਿਆ ਜਾਂਦਾ। ਕਣਕਾਂ ਦੇ ਵੱਢਾਂ ਵਿੱਚ ਜਿੱਥੇ ਆਪਣੀਆਂ ਨੂੰ ਦੂਸਰਿਆਂ ਦੀਆਂ ਮੱਝਾਂ ਤੋਂ ਅੱਗੇ ਰੱਖਣਾ ਬੜਾ ਜ਼ਰੂਰੀ ਹੁੰਦਾ ਹੈ, ਉਹ ਉਹਨਾਂ ਨੂੰ ਅੱਗੇ ਲੰਘਾਉਣ ਲਈ ਇਸ ਉਸਤਾਦੀ ਨਾਲ ਠੋਕਰ ਮਾਰਦਾ, ਜਿਸ ਤਰ੍ਹਾਂ ਕੋਈ ਬਿਲੀਅਰਡ ਦਾ ਖਿਡਾਰੀ ਆਪਣੇ ਬਾਲ ਨੂੰ ਮਾਰਦਾ ਹੈ। ਇਸ ਤਰ੍ਹਾਂ ਉਸ ਦੀਆਂ ਮੱਝਾਂ ਹੀ ਸਭ ਤੋਂ ਪਹਿਲਾਂ ਵੱਢ ਵਿੱਚੋਂ ਨਿਕਲਿਆ ਘਾਹ ਤੇ ਭੁੱਟਾ ਖਾਂਦੀਆਂ। ਰੱਜੀਆਂ ਹੋਈਆਂ ਮੱਝੀਆਂ ਜਦ ਛੱਪੜ ਵਿੱਚ ਲੇਟ ਕੇ ਫੁੰਕਾਰੇ ਮਾਰਦੀਆਂ ਤਾਂ ਉਸ ਨੂੰ ਬੜੀ ਠੰਢ ਪੈਂਦੀ। ਇਸ ਦੇ ਉਲਟ ਜਦ ਉਹ ਕਿਸੇ ਹੋਰ ਦੀਆਂ ਮੱਝਾਂ ਨਾਲੋਂ ਪਹਿਲਾਂ ਛੱਪੜ ਵਿੱਚੋਂ ਬਾਹਰ ਨਿਕਲ ਆਉਂਦੀਆਂ ਤਾਂ ਇਸ ਨੂੰ ਉਹ ਆਪਣੀ ਹਾਰ ਸਮਝਦਾ, ਕਿਉਂਕਿ ਭੁੱਖੀਆਂ ਮੱਝਾਂ ਹੀ ਛੱਪੜ ਵਿੱਚੋਂ ਛੇਤੀ ਬਾਹਰ ਨਿਕਲਦੀਆਂ ਹਨ। ਮੱਝੀਂ ਚਾਰਨ ਦਾ ਇਹ ਚੇਟਕ ਸ਼ਾਇਦ ਉਸ ਨੂੰ ਵਿਰਸੇ ਵਿੱਚ ਮਿਲਿਆ ਸੀ। ਉਸ ਦਾ ਪਿਤਾ ਹਰ ਰੋਜ਼ ਮੱਝਾਂ ਨੂੰ ਚੰਗੀ ਤਰ੍ਹਾਂ ਰਜਾਉਣਾ ਆਪਣਾ ਧਰਮ ਸਮਝਦਾ ਸੀ। ਉਸ ਦੱਸਿਆ ਕਿ ਇੱਕ ਦਿਨ ਜਦ ਬਹੁਤ ਹੀ ਮੀਂਹ ਪਿਆ ਤੇ ਪੱਠੇ ਵੱਢ ਕੁਤਰ ਕੇ ਨਹੀਂ ਪਾਏ ਜਾ ਸਕਦੇ ਸਨ, ਉਸ ਦੇ ਪਿਤਾ ਨੇ ਰਾਤ ਨੂੰ ਆਪਣੀਆਂ ਭੁੱਖੀਆਂ ਮੱਝਾਂ ਹਿੱਕ ਦੇ ਨਾਲ ਦੇ ਪਿੰਡ ਦੇ ਇੱਕ ਜਵਾਰ ਦੀ ਪੈਲੀ ਵਿੱਚ ਛੱਡ ਦਿੱਤੀਆਂ ਤੇ ਆਪ ਡਾਂਗ ਨੂੰ ਬੱਲਮ ਚਾੜ੍ਹ ਕੇ ਪੈਲੀ ਦੇ ਦੁਆਲੇ ਫਿਰਦਾ ਰਿਹਾ। ਤੜਕੇ ਜਦ ਮੱਝੀਂ ਰੱਜ ਗਈਆਂ ਤਾਂ ਉਹ ਉਹਨਾਂ ਨੂੰ ਘਰ ਲੈ ਆਇਆ। ਜਦੋਂ ਬੂਟਾ ਸਿੰਘ ਮੱਝੀਂ ਨਾ ਚਾਰ ਰਿਹਾ ਹੁੰਦਾ, ਉਸ ਵੇਲੇ ਵੀ ਉਸ ਦਾ ਮਨ ਉਹਨਾਂ ਨੂੰ ਰਜਾਉਣ ਦੇ ਸਾਧਨ ਹੀ ਸੋਚਦਾ ਰਹਿੰਦਾ। ਜਦ ਪੈਲੀਆਂ ਵਿੱਚੋਂ ਘਾਹ ਸੁੱਕ ਜਾਂਦਾ, ਮੁੱਕ ਜਾਂਦਾ ਤਾਂ ਉਹ ਮੀਂਹਾਂ ਦੀ ਚਾਹ ਕਰਦਾ, ਪਰ ਮੀਂਹ ਪੈਣ 'ਤੇ ਉਸ ਦੇ ਆਪਣੇ ਘਰ ਵਾਲੇ ਤੇ ਹੋਰ ਕਿਰਸਾਨ ਜ਼ਮੀਨਾਂ ਨੂੰ ਦੱਬੋ-ਦੱਬੀ ਵਾਹੁਣ ਦੀ ਕਰਦੇ ਤੇ ਇਸ ਤਰ੍ਹਾਂ ਘਾਹ ਬਿਲਕੁਲ ਬਿਲਕੁਲ ਹੀ ਮੁੱਕ ਜਾਂਦਾ। ਉਹਨਾਂ ਦਿਨਾਂ ਵਿੱਚ ਫਿਰ ਜਦ ਉਹ ਅਰਦਾਸਾਂ ਕਰਦਾ ਕਿ ਕਿਸੇ ਤਰ੍ਹਾਂ ਜ਼ਮੀਨ ਉਹਨਾਂ ਤੋਂ ਸਾਫ਼ੀ ਨਾ ਕਰਵਾ ਸਾਫ਼ੀ ਨਾ ਜਾਵੇ ਤੇ ਸੁੱਕ ਕੇ ਵਗਣੋਂ ਰਹਿ ਜਾਵੇ ਤੇ ਉਸ ਦੀਆਂ ਮੱਝਾਂ ਦੇ ਚੁਗਣ ਲਈ ਘਾਹ ਬਚ ਜਾਵੇ। ਨੇੜੇ-ਨੇੜੇ ਦੇ ਪਿੰਡਾਂ ਦੇ ਲੰਘਦਿਆਂ ਰਾਹੀਆਂ ਨੂੰ ਉਹ ਘਾਹਾਂ ਦੀਆਂ ਦੱਸਾਂ ਪਾਉਣ ਨੂੰ ਕਹਿੰਦਾ। ਅੱਜ-ਕੱਲ੍ਹ ਸਰਦਾਰ ਬੂਟਾ ਸਿੰਘ ਮੱਝਾਂ ਨਹੀਂ ਚਾਰਦਾ ਸੀ। ਹੁਣ ਤੇ ਸਗੋਂ ਉਸ ਬਾਰੇ ਇਹ ਕਿਹਾ ਜਾਂਦਾ ਸੀ ਕਿ ਉਹ ਵੱਡੇ-ਵੱਡੇ ਅਫ਼ਸਰਾਂ ਤੇ ਨੀਤੀਵਾਨਾਂ ਨੂੰ ਚਾਰ ਆਉਂਦਾ ਹੈ। ਉਸ ਦੀ ਇਸ ਹੁਸ਼ਿਆਰੀ ਤੇ ਅਕਲ ਕਰਕੇ ਹੀ ਉਸ ਦੇ ਘਰ ਇੰਨੀ ਖੁਸ਼ਹਾਲੀ ਸੀ, ਜਿੱਥੇ ਕਿਸੇ ਸੱਜਣ ਮਿੱਤਰ ਦੀ ਟਹਿਲ ਸੇਵਾ ਤੇ ਸੌ ਪੰਜਾਹ ਖਰਚ ਦੇਣੇ ਐਵੇਂ ਇੱਕ ਸੁਭਾਵਿਕ ਗੱਲ ਬਣ ਗਈ ਸੀ। ਪਰ ਅਜੇ ਵੀ ਉਸ ਨੂੰ ਕੋਠੀ ਦੇ ਪਿਛਲੇ ਬਾਗ ਵਿੱਚ ਆਪਣੀਆਂ ਮੱਝੀਂ ਚਰਦੀਆਂ ਵੇਖ ਕੇ ਬੜਾ ਸੁਆਦ ਆਉਂਦਾ ਸੀ। ਜਿੰਨਾ ਵੱਡਾ ਤੇ ਹਰਾ ਘਾਹ ਉਹ ਆਪਣੀ ਜੀਭ ਨਾਲ ਵਲ੍ਹੇਟ ਕੇ ਅੰਦਰ ਸੁੱਟਦੀਆਂ, ਓਨੀ ਹੀ ਉਸ ਦੇ ਮਨ ਨੂੰ ਠੰਢ ਜਿਹੀ ਪੈਂਦੀ। ਇਸੇ ਕਰਕੇ ਉਹ ਕਿਸੇ ਦੀਆਂ ਮੱਝਾਂ ਨੂੰ ਆਪਣੇ ਬਾਗ ਵਿੱਚੋਂ ਘਾਹ ਖਾਂਦਿਆਂ ਵੇਖ ਕੇ ਬੜੀ ਛੇਤੀ ਕਾਹਲਾ ਪੈ ਜਾਂਦਾ ਤੇ ਝੱਟ ਉਹਨਾਂ ਦੇ ਛੇੜੂ ਨੂੰ ਮੱਝਾਂ ਹਿੱਕ ਲਿਜਾਣ ਨੂੰ ਕਹਿੰਦਾ। ਮੱਝਾਂ ਵਾਲੇ ਆਂਢੀ-ਗੁਆਂਢੀ ਇਸ ਗੱਲ ਵਿੱਚ ਆਪਣੀ ਬੇਇੱਜ਼ਤੀ ਸਮਝ ਕੇ ਬੜਾ ਗੁੱਸਾ ਕਰਦੇ। ਇੱਕ ਵਾਰ ਜਦ ਬੂਟਾ ਸਿੰਘ ਨੇ ਆਪਣੇ ਗੁਆਂਢੀ ਰਾਏ ਬਹਾਦਰ ਅਮੋਲਕ ਰਾਮ ਦੀਆਂ ਮੱਝਾਂ ਕਢਵਾ ਦਿੱਤੀਆਂ ਤਾਂ ਉਸ ਨੇ ਬੜਾ ਰੰਜ ਮਨਾਇਆ। ਸਿੱਧਾ ਤੇ ਉਸ ਨੇ ਕੁਝ ਨਾ ਕਿਹਾ, ਪਰ ਉਸ ਦੀ ਵਹੁਟੀ ਨੇ ਬੂਟਾ ਸਿੰਘ ਦੀ ਵਹੁਟੀ ਨੂੰ ਇਹ ਗੱਲ ਦੱਸ ਦਿੱਤੀ, ਸਰਦਾਰ ਨੂੰ ਨਿਗੂਣੇ ਘਾਹ ਦੀ ਕੀ ਪਰਵਾਹ ਹੋ ਸਕਦੀ ਹੈ?
ਗੱਲ ਕੇਵਲ ਇੰਨੀ ਹੈ ਕਿ ਉਸ ਨੂੰ ਸਾਡੀ ਕੋਈ ਪਰਵਾਹ ਨਹੀਂ ਤੇ ਉਹ ਨੌਕਰ ਸਾਹਮਣੇ ਸਾਨੂੰ ਨੀਵਾਂ ਵਿਖਾਉਣਾ ਚਾਹੁੰਦਾ ਸੀ, ਅਮੋਲਕ ਰਾਮ ਨੇ ਕਿਹਾ ਸੀ। ਬੂਟਾ ਸਿੰਘ ਨੂੰ ਇਸ ਗੱਲ ਦਾ ਬੜਾ ਅਫ਼ਸੋਸ ਲੱਗਾ, ਕਿਉਂਕਿ ਸ਼ਹਿਰ ਵਿੱਚ ਉਸ ਦਾ ਅਮੋਲਕ ਰਾਮ ਤੋਂ ਵੱਡਾ ਹਮਾਇਤੀ ਹੋਰ ਕੋਈ ਨਹੀਂ ਸੀ। ਆਖ਼ਰ ਇਸ ਵਿੱਚ ਹੈ ਹੀ ਕੀ ਸੀ? ਸਰਦਾਰ ਨੇ ਸੋਚਿਆ ਕਿ ਜੇ ਅਮੋਲਕ ਰਾਮ ਦੀ ਮੱਝ ਸਾਰਾ ਦਿਨ ਉਸ ਦੇ ਬਾਗ ਵਿੱਚ ਚਰਦੀ ਰਹੇ ਤਾਂ ਉਹ ਸ਼ਾਮ ਤੱਕ ਵੱਧ ਤੋਂ ਵੱਧ ਇੱਕ ਰੁਪਏ ਦਾ ਘਾਹ ਖਾ ਜਾਏਗੀ। ਅਮੋਲਕ ਰਾਮ ਤੇ ਉਸ ਦੇ ਵਿਚਕਾਰ ਇੱਕ ਰੁਪਿਆ ਕੀ ਚੀਜ਼ ਸੀ? ਉਹਨਾਂ ਦਾ ਆਪੋ ਵਿੱਚ ਮੇਲ-ਜੋਲ ਇੰਨਾ ਗੂੜ੍ਹਾ ਸੀ ਕਿ ਰਸਮਾਂ-ਸ਼ਗਨਾਂ ਵਿੱਚ ਹੀ ਸੈਂਕੜੇ ਰੁਪਏ ਇੱਕ ਦੂਜੇ ਦੇ ਘਰ ਚਲੇ ਜਾਂਦੇ। ਅਜੇ ਅਗਲੇ ਦਿਨ ਉਹਨਾਂ ਅਮੋਲਕ ਰਾਮ ਦੀ ਧੀ ਦੇ ਵਿਆਹ 'ਤੇ ਉਸ ਨੂੰ ਰੇਡੀਓ ਸੈੱਟ ਦਿੱਤਾ ਸੀ ਤੇ ਮੁਕਲਾਵਾ ਲੈਣ ਆਏ ਉਸ ਦੇ ਜਵਾਈ ਨੂੰ ਘਰ ਸੱਦ ਕੇ ਰੋਟੀ ਖਵਾਈ ਸੀ ਤੇ ਨਾਲੇ ਉਸ ਦੀ ਉਂਗਲੀ 'ਤੇ ਛਾਪ ਪਾਈ ਸੀ। ਇਹ ਸੋਚ ਕੇ ਬੂਟਾ ਸਿੰਘ ਨੂੰ ਬੜਾ ਹਿਰਖ ਲੱਗਾ ਤੇ ਆਪਣੀ ਕਮਜ਼ੋਰੀ 'ਤੇ ਬੜੀ ਸ਼ਰਮ ਆਈ। ਜੋ ਆਦਮੀ ਆਪਣੇ ਦਿਮਾਗ ਤੋਂ ਇੰਨਾ ਵੀ ਕੰਮ ਨਾ ਲਵੇ ਤੇ ਬੇਵੱਸ ਆਪਣੇ ਮਨ ਦੇ ਪਿੱਛੇ ਲੱਗਾ ਫਿਰੇ, ਉਹ ਵੀ ਕੀ ਆਦਮੀ ਹੋਇਆ? ਉਸਨੇ ਸਿੱਟਾ ਕੱਢਿਆ। ਤੇ ਫਿਰ ਉਸਨੇ ਨਿਸ਼ਚਾ ਕੀਤਾ ਕਿ ਇਸ ਤੋਂ ਪਿੱਛੋਂ ਅਮੋਲਕ ਰਾਮ ਦੀ ਤੇ ਉਹ ਕਿਸੇ ਵੀ ਬਾਗ ਵਿੱਚ ਚੁਗਦੀ ਮੱਝ ਵੱਲ ਕੋਈ ਧਿਆਨ ਨਹੀਂ ਦੇਵੇਗਾ। ਰੋਜ਼ ਵਾਂਗ ਸਰਦਾਰ ਬੂਟਾ ਸਿੰਘ ਕੋਠੀ ਵੱਲ ਆਉਂਦੇ ਰਸਤੇ ਵਿੱਚ ਕੁਰਸੀ ਡਾਹ ਕੇ ਬੈਠੇ ਹੋਏ ਸਨ। ਕਦੀ ਉਹ ਹੱਥ ਵਿੱਚ ਫੜੀ ਅਖ਼ਬਾਰ 'ਤੇ ਨਜ਼ਰ ਮਾਰ ਲੈਂਦੇ ਤੇ ਕਦੀ ਆਪਣੀ ਨੇੜੇ ਟਹਿਲ ਰਹੀ ਪਤਨੀ ਨਾਲ ਕੋਈ ਗੱਲ ਕਰ ਲੈਂਦੇ। ਸਾਹਮਣੇ ਰਾਏ ਬਹਾਦਰ ਅਮੋਲਕ ਰਾਮ ਆਪਣੀ ਕੋਠੀ ਦੇ ਰਸਤੇ ਵਿੱਚ ਇੱਧਰ-ਉੱਧਰ ਟਹਿਲ ਰਹੇ ਸਨ। ਸਰਦਾਰ ਹੋਣਾਂ ਕੋਲ ਆਉਣ ਤੋਂ ਉਹ ਸ਼ਾਇਦ ਇਸ ਲਈ ਸੰਕੋਚ ਕਰ ਰਹੇ ਸਨ ਕਿ ਉਹਨਾਂ ਦੀ ਪਤਨੀ ਉਹਨਾਂ ਦੇ ਨੇੜੇ ਸੀ। ਇਸ ਤਾਨੇ ਦੇ ਵਿਚਕਾਰ ਰਾਏ ਬਹਾਦਰ ਅਮੋਲਕ ਰਾਮ ਦੀ ਮੱਝ ਵੀ ਚੁਗਦੀ-ਚੁਗਦੀ ਪੂਛਲ ਨਾਲ ਮੱਖੀਆਂ ਝੱਲਦੀ ਕਿਸੇ ਪਾਸਿਓਂ ਸਰਦਾਰ ਬੂਟਾ ਸਿੰਘ ਦੇ ਬਾਗ ਵਿੱਚ ਆ ਵੜੀ। ਸ਼ਾਮ ਦੇ ਵੇਲੇ ਆਮ ਤੌਰ 'ਤੇ ਡੰਗਰ ਰੱਜਿਆ ਹੋਇਆ ਹੁੰਦਾ ਹੈ ਤੇ ਘਾਹ ਨੂੰ ਐਵੇਂ ਪੋਲਾ ਹੀ ਮੂੰਹ ਮਾਰਦਾ ਹੈ। ਪਰ ਜਾਂ ਤਾਂ ਅਮੋਲਕ ਰਾਮ ਦੀ ਮੱਝ ਕਿਧਰੇ ਅੰਦਰ ਡੱਕੀ ਰਹੀ ਸੀ ਤੇ ਜਾਂ ਬੂਟਾ ਸਿੰਘ ਦੇ ਬਾਗ ਦਾ ਘਾਹ ਬੜਾ ਸੁਆਦੀ ਸੀ। ਮੱਝ ਬੜੇ ਜੋਸ਼ ਨਾਲ ਘਾਹ ਵੱਢ-ਵੱਢ ਕੇ ਅੰਦਰ ਸੁੱਟ ਰਹੀ ਸੀ। ਬੂਟਾ ਸਿੰਘ ਨੂੰ ਮੱਝ ਨੂੰ ਇਸ ਤਰ੍ਹਾਂ ਘਾਹ ਖਾਂਦੇ ਵੇਖ ਕੇ ਕੁਝ ਔਖ ਹੋਇਆ, ਪਰ ਫਿਰ ਆਪਣਾ ਪੁਰਾਣਾ ਨਿਸ਼ਚਾ ਯਾਦ ਕਰਕੇ ਉਸਨੇ ਧਿਆਨ ਹੋਰ ਪਾਸੇ ਲਾਉਣ ਦੀ ਕੋਸ਼ਿਸ਼ ਕੀਤੀ। ਅਮੋਲਕ ਰਾਮ ਦਾ ਧਿਆਨ ਵੀ ਆਪਣੀ ਮੱਝ ਦੇ ਵਿੱਚ ਹੀ ਸੀ। ਅੱਜ ਰਾਏ ਬਹਾਦਰ ਦੇ ਘਰੋਂ ਕੀ ਆਇਆ ਸੀ? ਬੂਟਾ ਸਿੰਘ ਨੇ ਅਮੋਲਕ ਰਾਮ ਦੇ ਨੌਕਰ ਦਾ ਢੱਕੀ ਹੋਈ ਪਲੇਟ ਚੱਕੀ ਫੇਰਾ ਯਾਦ ਕਰਕੇ ਕਿਹਾ। ਉਹ ਸੋਚ ਰਿਹਾ ਸੀ ਕਿ ਉਸ ਦੇ ਤੇ ਅਮੋਲਕ ਰਾਮ ਦੇ ਡੂੰਘੇ ਮੇਲ-ਜੋਲ ਦੇ ਪਿਛੋਕੜ ਵਿੱਚ ਅਮੋਲਕ ਰਾਮ ਦੀ ਮੱਝ ਦਾ ਉਹਨਾਂ ਦੇ ਬਾਗ ਵਿੱਚ ਚੁਗਣਾ ਕਿੰਨੀ ਛੋਟੀ ਜਿਹੀ ਗੱਲ ਸੀ। ਸੋਨ ਹਲਵਾ ਭੇਜਿਆ ਸਾਨੇ। ਉਹਨਾਂ ਨੂੰ ਬੰਬਈਓਂ ਕਿਸੇ ਦੋਸਤ ਵੱਲੋਂ ਆਇਆ ਸੀ, ਉਸ ਦੀ ਪਤਨੀ ਨੇ ਦੱਸਿਆ। ਤੁਸੀਂ ਆਪੇ ਹੀ ਖਾ ਗਏ ਸਾਰਾ, ਮੈਨੂੰ ਤੇ ਦਿੱਤਾ ਕੋਈ ਨਹੀਂ, ਬੂਟਾ ਸਿੰਘ ਨੇ ਹੱਸਣ ਦੀ ਕੋਸ਼ਿਸ਼ ਕਰਦੇ ਹੋਏ ਕਿਹਾ। ਮੱਝ ਉਸੇ ਚਾਲੇ ਹੀ ਘਾਹ ਪੁੱਟੀ ਜਾ ਰਹੀ ਸੀ। ਨਹੀਂ, ਉਹ ਤੇ ਦੋ ਸੇਰ ਤੋਂ ਵੀ ਬਹੁਤਾ ਸੀ। ਖਾਧਾ ਕਿੱਥੇ ਜਾਣਾ ਸੀ? ਅਵਾਣਿਆਂ ਨੇ ਥੋੜ੍ਹਾ ਖਾ ਲਿਆ ਸੀ। ਤੁਸੀਂ ਸਵੇਰੇ ਚਾਹ ਨਾਲ ਲੈ ਲੈਣਾ।
ਲਾਲਾ ਜੀ ਉਹ ਸਾਹਮਣੇ ਫਿਰ ਰਹੇ ਨੇ, ਉਹਨਾਂ ਦਾ ਧੰਨਵਾਦ ਹੀ ਕਰ ਦਿਓ। ਬੂਟਾ ਸਿੰਘ ਨੂੰ ਪਤਾ ਸੀ ਕਿ ਅਮੋਲਕ ਰਾਮ ਸਾਹਮਣੇ ਫਿਰ ਰਿਹਾ ਹੈ। ਉਹ ਇਹ ਨਹੀਂ ਸੀ ਜਾਣਦਾ ਕਿ ਉਸ ਦੀ ਅੱਖ ਆਪਣੀ ਮੱਝ ਉੱਤੇ ਸੀ। ਨਹੀਂ ਤੇ ਜਿਸ ਲਾਲਚ ਨਾਲ ਉਹ ਘਾਹ ਮੁਕਾ ਰਹੀ ਸੀ, ਬੂਟਾ ਸਿੰਘ ਨੇ ਉਸ ਨੂੰ ਕਦੇ ਦਾ ਪਰੇ ਭਜਾ ਦਿੱਤਾ ਹੁੰਦਾ। ਸਾਂਝ ਵਿਗੜਨ ਦੇ ਡਰ ਤੋਂ ਬੂਟਾ ਸਿੰਘ ਨੇ ਫਿਰ ਆਪਣੇ ਦਿਲ ਨੂੰ ਤਗੜਾ ਕਰਨਾ ਚਾਹਿਆ। ਸੂਰਜ ਛਿਪਣ ਵਾਲਾ ਸੀ। ਹੁਣੇ ਕੋਈ ਆ ਕੇ ਮੱਝ ਨੂੰ ਚੋਣ ਵਾਸਤੇ ਲੈ ਜਾਏਗਾ। ਇੰਨੇ ਚਿਰ ਵਿੱਚ ਜਿੰਨਾ ਘਾਹ ਇਸ ਨੇ ਖਾਣਾ ਸੀ, ਓਨਾ ਬਾਜ਼ਾਰ ਵਿੱਚ ਵੱਧ ਤੋਂ ਵੱਧ ਦੋ ਆਨੇ ਦਾ ਮਿਲ ਸਕਦਾ ਸੀ। ਘਾਹ ਦਾ ਤੇ ਅੱਜ-ਕੱਲ੍ਹ ਕਿਧਰੇ ਕੋਈ ਅੰਤ ਨਹੀਂ ਸੀ। ਉਸ ਦੀਆਂ ਆਪਣੀਆਂ ਮੱਝਾਂ ਵੀ ਹੁਣ ਤੱਕ ਰੱਜ ਗਈਆਂ ਹੋਣਗੀਆਂ। ਮੱਝ ਹੁਣ ਚੁਗਦੀ-ਚੁਗਦੀ ਬੂਟਾ ਸਿੰਘ ਦੇ ਨੇੜੇ ਆ ਗਈ ਸੀ। ਉਹ ਜੀਭ ਬਾਹਰ ਕੱਢਦੀ, ਉਸ ਨਾਲ ਹਰੇ ਚੋਅ-ਚੋਅ ਕਰਦੇ ਘਾਹ ਦੀ ਇੱਕ ਤਲੀ ਵਲ ਕੇ ਮੂੰਹ ਵਿੱਚ ਲੈ ਜਾਂਦੀ। ਫਿਰ ਉਸ ਨੂੰ ਹੇਠਲੇ ਦੰਦਾਂ ਤੇ ਉਤਲੇ ਸੱਖਣੇ ਜਬਾੜੇ ਵਿਚਕਾਰ ਦਬਾ ਕੇ ਪੁੱਟ ਲੈਂਦੀ। ਪੁੱਟਿਆ ਹੋਇਆ ਘਾਹ ਸੁੱਧਾ ਪੇਟ ਵਿੱਚ ਘੱਲ ਕੇ ਉਹ ਇੱਕ ਤਲੀ ਹੋਰ ਵਲ ਲੈਂਦੀ। ਬੂਟਾ ਸਿੰਘ ਨੇ ਅੱਖਾਂ ਪਰੇ ਕਰ ਲਈਆਂ, ਪਰ ਇੱਕ ਪਲ ਵਿੱਚ ਹੀ ਉਸ ਦਾ ਧਿਆਨ ਫਿਰ ਉੱਧਰ ਖਿੱਚਿਆ ਗਿਆ। ਮੱਝ ਉਸੇ ਤੇਜ਼ੀ ਨਾਲ ਘਾਹ ਖਾਈ ਜਾ ਰਹੀ ਸੀ। ਉਸ ਦਾ ਮੂੰਹ ਕਿੰਨਾ ਚੌੜਾ ਸੀ ਤੇ ਕਿੰਨਾ ਹਾਬੜਾ ਤੀਬਰ। ਬੂਟਾ ਸਿੰਘ ਨੂੰ ਇਸ ਤਰ੍ਹਾਂ ਲੱਗਾ ਜਿਵੇਂ ਕੋਈ ਉਸ ਦੇ ਨੋਟਾਂ ਦੇ ਸੰਦੂਕ ਵਿੱਚੋਂ ਆਪਣੀਆਂ ਜੇਬਾਂ ਭਰੀ ਜਾ ਰਿਹਾ ਹੋਵੇ ਜਾਂ ਕਾਹਲੀ-ਕਾਹਲੀ ਉਸ ਦੀ ਕੋਠੀ ਦੀਆਂ ਨੀਹਾਂ ਢਾਈ ਜਾ ਰਿਹਾ ਹੋਵੇ। ਉਹ ਕੁਰਸੀ ਤੋਂ ਉੱਠਿਆ ਤੇ ਰਸਤੇ ਤੋਂ ਇੱਕ ਰੋੜਾ ਫੜ ਕੇ ਮੱਝ ਦੇ ਮੂੰਹ 'ਤੇ ਮਾਰਿਆ। ਜਦ ਮੱਝ ਨੇ ਮੂੰਹ ਉਤਾਂਹ ਚੁੱਕਿਆ ਤਾਂ ਉਹ ਬਾਹੀਂ ਉਤਾਂਹ ਕਰਕੇ ਭੱਜ ਕੇ ਉਸ ਦੇ ਵੱਲ ਨੂੰ ਹੋਇਆ। ਮੱਝ ਡਰ ਕੇ ਪਰ੍ਹਾਂ ਦੌੜੀ। ਬੂਟਾ ਸਿੰਘ ਨੇ ਪਿੱਛੇ ਦੌੜ ਕੇ ਹੋਰ ਡਰਾ ਦਿੱਤੀ ਤੇ ਉਹ ਬਾਗੋਂ ਬਾਹਰ ਨਿਕਲ ਗਈ। ਵਾਪਸ ਆਉਂਦੇ ਬੂਟਾ ਸਿੰਘ ਨੇ ਉਸ ਘਾਹ ਵੱਲ ਤੱਕਿਆ ਜੋ ਉਸ ਨੇ ਅਮੋਲਕ ਰਾਮ ਦੀ ਮੱਝ ਤੋਂ ਆਪਣੀਆਂ ਮੱਝਾਂ ਲਈ ਬਚਾਇਆ ਸੀ ਤੇ ਫਿਰ ਕੁਰਸੀ 'ਤੇ ਬੈਠ ਗਿਆ। ਅਮੋਲਕ ਰਾਮ ਸਾਹਮਣੇ ਖੜ੍ਹਾ ਦੇਖ ਰਿਹਾ ਸੀ। ਬੂਟਾ ਸਿੰਘ ਉਸ ਨੂੰ ਵੇਖ ਕੇ ਸ਼ਰਮਿੰਦਾ ਜਿਹਾ ਹੋਇਆ, ਜਿਵੇਂ ਜਜ਼ਬਿਆਂ ਦੇ ਵੱਸ ਹੋ ਕੇ ਬੜਾ ਮਾੜਾ ਕੰਮ ਕਰਨ ਵਾਲੇ ਆਦਮੀ ਫੜੇ ਜਾਣ ਤੇ ਸ਼ਰਮਿੰਦੇ ਹੁੰਦੇ ਹਨ। ਉਸ ਨੂੰ ਆਪਣੇ ਕੀਤੇ 'ਤੇ ਅਫ਼ਸੋਸ ਹੋ ਰਿਹਾ ਸੀ। ਪਤਾ ਨਹੀਂ ਹੁਣ ਅਮੋਲਕ ਰਾਮ ਨਾਲ ਪੁਰਾਣਾ ਸੰਬੰਧ ਬਣਾਉਂਦਿਆਂ ਕਿੰਨੇ ਮਹੀਨੇ ਜਾਂ ਸਾਲ ਲੱਗ ਜਾਣ, ਇੱਕ ਦੋ ਆਨੇ ਦੇ ਘਾਹ ਪਿੱਛੇ। ਧੰਨਵਾਦ।